ਫਗਵਾੜਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਿਛਲੇ ਦਿਨੀ ਇੱਕ ਨਿਹੰਗ ਸਿੰਘ ਵੱਲੋਂ ਨੌਜਵਾਨ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਨਿਹੰਗ ਸਿੰਘ ਮੰਗੂ ਮੱਠ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉੱਥੇ ਹੀ ਹੁਣ ਦੱਸ ਦਈਏ ਕਿ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਨਿਹੰਗ ਸਿੰਘ ਮੱਗੂ ਮੱਠ ਦਾ ਹੁਣ ਪੁਲਿਸ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਡੋਪ ਟੈਸਟ ਜਿਹੜਾ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਨਿਹੰਗ ਸਿੰਘ ਦੇ ਖੂਨ ਦੇ ਵਿੱਚ ਨਸ਼ੀਲੇ ਪਦਾਰਥ ਮਿਲੇ ਹਨ। ਉੱਥੇ ਦੱਸਣਯੋਗ ਇਹ ਵੀ ਕਿ ਮੰਗੂ ਮੱਠ ਨੇ ਸੋਲਾਂ ਜਨਵਰੀ ਨੂੰ ਤੜਕੇ ਹੀ ਇੱਕ ਨੌਜਵਾਨ ਦਾ ਜਿਹੜਾ ਤੇਜ਼ਧਾਰ ਹਥਿਆਰ ਦੇ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਉਸ ਦੇ ਖਿਲਾਫ ਲੁਧਿਆਣਾ ਦੇ ਵਿੱਚ ਵੱਖ-ਵੱਖ ਧਾਰਾ ਤਹਿਤ ਨੌ ਮਾਮਲੇ ਵੀ ਦਰਜ ਨੇ। ਇੱਕ ਸਾਲ ਪਹਿਲਾਂ ਹੀ ਉਸਨੇ ਅੰਮ੍ਰਿਤਸਰ ਦੇ ਵਿੱਚ ਤਲਵਾਰ ਦੇ ਨਾਲ ਇੱਕ ਨਿਹੰਗ ਸਿੰਘ ਦਾ ਹੱਥ ਜਿਹੜਾ ਵੱਢ ਦਿੱਤਾ ਸੀ। ਉੱਥੇ ਦੱਸ ਦਈਏ ਕਿ ਏਡੀਜੀਪੀ ਗੁਰਵਿੰਦਰ ਢਿੱਲੋਂ ਨੇ ਵੀ ਦੱਸਿਆ ਕਿ ਮੰਗੂ ਮੱਠ ਨੇ ਆਪਣੀ ਮਸ਼ਹੂਰੀ ਲਈ ਨੌਜਵਾਨ ਦਾ ਕਤਲ ਕੀਤਾ ਸੀ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕੋਈ ਬੇਅਦਬੀ ਜਿਹੜੀ ਨਹੀਂ ਹੋਈ ਹੈ। ਦੋਸ਼ੀ ਦੀ ਆਮਦਨ ਦਾ ਸਰੋਤ ਤੇ ਵੀ ਸ਼ੱਕ ਕੀਤਾ ਜਾ ਰਿਹਾ, ਜਿਸ ਕਰਕੇ ਹੁਣ ਹੁਣ ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ। ਉਹ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓਜ਼ ਪੋਸਟ ਕਰਕੇ ਫੰਡ ਇਕੱਠਾ ਕਰਨਾ ਚਾਹੁੰਦਾ ਸੀ। ਇਹ ਵੀ ਪੁਲਿਸ ਵੱਲੋਂ ਹੁਣ ਵੱਡਾ ਖੁਲਾਸਾ ਜਿਹੜਾ ਕਰ ਦਿੱਤਾ ਗਿਆ। ਦੱਸ ਦਈਏ ਕਿ ਏਡੀਜੀਪੀ ਨੇ ਖੁਲਾਸਾ ਕਰਦੇ ਵੀ ਕਿਹਾ ਕਿ ਕਾਤਲ ਦਾ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਸੀ। ਉਹ ਇੱਕ ਨਿਹੰਗ ਬਾਣੇ ਦੇ ਵਿੱਚ ਸਿਰਫ ਪੈਸਾ ਇਕੱਠਾ ਕਰਨ ਲਈ ਹੀ ਜਿਹੜਾ ਪਹਿਰਾਵਾ ਪਾਉਂਦਾ ਸੀ। ਕਤਲ ਦੇ ਆਤਮ ਰੱਖਿਆ ਲਈ ਨੌਜਵਾਨ ਦਾ ਕਤਲ ਜਿਹੜਾ ਨਹੀਂ ਸੀ ਕੀਤਾ। ਹੁਣ ਦੱਸ ਦਈਏ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਹੋਰ ਵੀ ਅੱਗੇ ਕਈ ਵੱਡੇ ਖੁਲਾਸੇ ਹੁਣ ਕੀਤੇ ਜਾ ਸਕਦੇ ਨੇ।